ਲੜੀ ਪੰਜਾਬੀ ਉਹ ਆਜਾ ਧਰਤੀ ਦਾ ਦਿਹਾੜਾ ਆ ਜਾਣੇ ਕਿ ਧਰਤੀ ਦਾ ਦਿਨ ਮਨਾਇਆ ਜਾਂਦਾ ਵੀ ਧਰਤੀ ਮਾਂ ਨੂੰ ਕਿਵੇਂ ਬਚਾਉਣਾ ਗੁਰਬਾਨੀ ਕਹਿੰਦੀ ਧਰਤੀ ਭਾਈ ਮਾਂ ਪਾਣੀ ਪਿਉ ਆ ਤੇ ਹਵਾ ਤੁਹਾਡੀ ਗੁਰੂ ਆ ਵਿਚਾਰੇ ਇਹ ਜੇ ਹਜ਼ਾਰਾਂ ਹੀ ਵਿਚਾਰੇ ਜੰਡ ਇਹ ਜੇ ਐਂ ਦੇਖ ਲੋ ਐ ਇਹ ਨੂੜੇ ਪਏ ਆ ਵਿਚਾਰੇ ਦਾ 10000 ਓਏ ਪਾਲੋ ਮਾਨਸੋ ਓਏ ਲੋਕੋ ਕਿਹੜੇ ਅੰਧ ਵਿਸ਼ਵਾਸ ਚ ਫਸਿਓ ਬਈ ਓਏ ਇਹ ਦਰਸਤ ਕਰਕੇ ਨਾ ਧਰਤੀ ਆ ਅਸੀਂ ਪ੍ਰਾਤਤਾ ਨੂੰ ਮਾਰੀ ਜਾਂਦੇ ਹੁਣ ਮਾਰੀ ਜਾਂਦੇ ਆ ਜੰਡ ਦੀ ਉਮਰ ਕਹਿੰਦੇ ਹਜ਼ਾਰਾਂ ਸਾਲ ਦੀ ਹੋ ਜਾਂਦੇ ਹਜ਼ਾਰਾਂ ਸਾਲ ਆ ਦੇਖੋ ਇਹ ਤੇਲ ਦਿਖਾਈਏ ਜਿ ਲੈ ਕੇ ਜੰਡ ਤੇਲ ਪਾਇਆ ਯਾਰ ਪਰਲੇ ਪਾਸੇ ਹੀ ਲਿਆ ਆ ਵੱਡੀ ਭਈਆ ਹੱਥ ਤੇਲ ਦਿਖਾਹ ਕਾਰਾ ਤੇਲ ਦਿਖਾ ਆ ਦੇਖ ਲੋ ਆ ਤੇਲ ਪਾਵਾ ਜੜਥ ਲਾਇਆ ਯਾਰ ਹੱਦ ਹੋ ਗਈ ਆ ਉੱਤੇ ਵੀ ਤੇਲ ਪਾਇਆ ਫੇਰ ਪਤਾ ਨਹੀਂ ਕਿ ਪਤਾ ਨਹੀਂ ਕੀ ਲੱਭਦੇ ਯਾਰ ਹੈਰਾਨ ਆ ਮੈਂ ਗਰਵਾਣੀ ਕਹਿੰਦੀ ਆ ਅੰਡ ਜੇਲ ਸਿੱਧ ਜਕੀਨੀ ਉਤਪਜ ਖਾਨ ਬਹੁਤ ਰਚਦੀਨੀ ਵੀ ਕਾ ਭਾਵ ਵੀ ਜਿਹੜੀ ਇਹ ਦੁਨੀਆ ਦੀ ਦੁਨੀਆ ਤੇ ਉਤਪੱਤੀ ਹੋਈ ਆ ਦੁਨੀਆ ਤੇ ਜਿੰਨਾ ਵੀ ਜੀਵਨ ਧੜਕਦਾ ਇਹ ਬਨਾਸਪਤੀ ਦੇ ਵਿੱਚ ਵੀ ਆ ਇਹ ਦਰਖਤਾਂ 'ਚ ਵੀ ਜਾਨ ਐ ਜੜ ਜੂਨੀ ਚੋਂਦਿਆ ਨਾ ਮਾਰੋ ਇੱਕ ਕੋਈ ਨਹੀਂ ਰੱਖਿਆ ਅੰਤ ਵਿਸ਼ਵਾਸਾ ਜੇ ਪਤਾ ਨਹੀਂ ਕਿਹੜੇ ਬੇਲਿਆਂ ਦਾ ਖੜਾ ਹੁਣੇ ਤੇਲ ਪਾ ਪਾ ਕੇ ਮਚਾ ਦੇਣਗੇ ਉਤੋਂ ਬੰਦ ਦੇ ਲੀੜਾਂ ਸਾਹ ਕੁੱਟ ਦਿੰਦੇ ਆ ਪਤਾ ਨਹੀਂ ਕਿੰਨੇ ਗ ਲੱਖਾਂ ਦਰਸਤ ਇਹ ਜੇ ਵਿਚਾਰੇ ਇਸ ਤਰ੍ਹਾਂ ਕੀਤੇ ਪਏ ਆ ਜਾਂ ਮੈਨੂੰ ਦੱਸ ਦਿਓ ਵੀ ਆਹਾਂ ਹ ਲੀੜਾ ਜਾ ਬੰਨ ਕੇ ਤੇ ਆਹ ਤੇਲ ਪਾਉਣ ਦੇ ਨਾਲ ਕੁਝ ਹਾਸਲ ਹੁੰਦਾ ਦਰਸਤਾਂ ਨੂੰ ਬਚਾਉਣ ਦੀ ਲੋੜ ਆ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਖਾਤਰ ਅੱਜ ਧਰਤੀ ਦਿਹਾੜੇ ਦੇ ਉੱਤੇ ਹਾਂਜੀ ਅੱਜ ਧਰਤੀ ਦਿਹਾੜੇ ਤੇ ਦੋ ਚਾਰ ਸਨੇਹੇ ਪੰਜਾਬੀਆਂ ਦੇ ਨਾਂ ਧਰਤੀ ਮਾਂ ਦਾ ਦਿਹਾੜਾ ਆਪਣੀ ਮਾਂ ਨੂੰ ਬਚਾਉਣ ਲਈ ਅਸੀਂ ਜੋ ਵੀ ਕਰਸ ਰਾਂ ਜੋ ਸਾਡੇ ਸਾਰੇ ਹੈਗਾ ਕਣਕ ਦੀ ਨਾੜ ਨੂੰ ਅੱਗ ਨਾ ਲਾਓ ਸੜ ਸਕਦਾ ਜੇ ਫੇਰ ਵੀ ਆਤ ਦੇ ਆਦੀਆਂ ਵੀ ਲਾਉਣੀ ਲਾਉਣੀ ਐ ਰਾਸਤਾਂ ਨੂੰ ਦੂਰ ਕਰਕੇ ਲਾ ਲਓ ਇਹਨਾਂ ਦਾ 100 ਦੀਆਂ ਅੰਡੇ ਦਿੰਦੀਆਂ ਨੇ ਬਾਣਾ ਦੇ ਵਿੱਚ ਉਹ ਅੰਡਿਆਂ ਦਾ ਖਿਆਲ ਰੱਖਿਓ ਬੱਚਿਆਂ ਦਾ ਖਿਆਲ ਰੱਖਿਓ ਲੱਖਾਂ ਆਪਾਂ ਪੰਛੀ ਉਹਨਾਂ ਦੇ ਅੰਡੇ ਉਹਨਾਂ ਦੇ ਬੱਚੇ ਮਚਾ ਦਿੰਨੇ ਆ ਮਾਰ ਦਿੰਨੇ ਆ ਇਸੇ ਕਰਕੇ ਜਿਹੜਾ ਅੱਜ ਕਹਿਰ ਟੁੱਟਿਆ ਹੋਇਆ ਪੰਜਾਬੀਆਂ ਤੇ ਸਾਡੀ ਨੌਜਵਾਨੀ ਛੱਟੇ ਨਾਲ ਮਰਨੀ ਐ ਐਕਸੀਡੈਂਟਾਂ 'ਚ ਮਰਨੀ ਬਿਮਾਰੀਆਂ ਨਾਲ ਮਰਨੀ ਬੱਚਿਆਂ ਦਾ ਪੈਦਾ ਨਾ ਹੋਣਾ ਇਹ ਫਿਰ ਕੁਦਰਤ ਦੇ ਰੰਗ ਐ ਕੁਦਰਤ ਮੂੜ ਮਾਂ ਜਵਾਬ ਦਿੰਦੀ ਹੈ ਜਿੰਨਾ ਅਸੀਂ ਕੁਦਰਤ ਨਾਲ ਖਲਵਾੜ ਕਰਾਂਗੇ ਧਰਤੀ ਮਾਂ ਨਾਲ ਖਲਵਾੜ ਕਰਾਂਗੇ ਆਪਣੇ ਪਾਣੀਆਂ ਨਾਲ ਅਗਲਾ ਸੁਨੇਹਾ ਪੰਜਾਬੀਓ ਸਾਡੇ ਕੋਲ 14-15 ਸਾਲ ਦਾ ਪਾਣੀ ਧਰਤੀ ਹੇਠਾਂ ਬਚਿਆ ਦਰਿਆਵਾਂ 'ਚ ਪਾਣੀ ਸੁੱਕ ਚੱਲਿਆ ਜਿਹੜਾ ਮੜਾ ਮੋਟਾ ਵਗਦਾ ਉਹ ਜ਼ਹਿਰ ਦੀ ਪਾ ਕੇ ਜ਼ਹਿਰਾਂ ਜਾਈਦਾ ਕਰਦਾ ਸੋ ਅਸੀਂ ਅੱਜ ਇੱਕ ਆਵਾਜ਼ ਬੁਲੰਦ ਕਰਗੇ ਇੱਕ ਵਿਚਾਰ ਚਰਚਾ ਕਰਗੇ ਕਿ ਸਾਡੇ ਪੰਜਾਬ ਦੇ ਅੰਦਰ ਡ੍ਰਿਪ ਸਿਸਟਮ ਪਹਾੜੇ ਦੇ ਉੱਤੇ ਖੇਤੀ ਜੇ ਸ਼ੁਰੂ ਹੋ ਜੇ ਇਸ ਸਰਕਾਰਾਂ ਨੂੰ ਬਦਲ ਦੇਣ ਸਾਡੇ ਲੋਕ ਰੌਲਾ ਪਾਉਣ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਬਿਨਾਂ ਪਾਣੀ ਤੋਂ ਮਰਨ ਗਈਆਂ ਤੜਪ ਤੜਪ ਕੇ ਉਹਨਾਂ ਲਈ ਕੁਝ ਕਰਗੇ ਯਾਰ ਸਾਡੇ ਕੋਲ 14-15 ਸਾਲ ਦਾ ਪਾਣੀ ਬਚਿਆ ਉਹ ਤੋਂ ਬਾਅਦ ਪਸਤਾਵਾਂਗੇ ਅੱਖ ਨਹੀਂ ਬਚਣਾ ਦਰਿਆਵਾਂ 'ਚ ਪਾਣੀ ਸੁੱਕ ਚੱਲਿਆ ਪਿੱਛੇ ਪਹਾੜਾਂ ਦੇ ਇੱਧਰ ਬਰ ਬਹੁਤ ਘਟ ਪਈ ਆ ਜਾਂ ਜਿਹੜਾ ਮਾੜਾ ਮੋਟਾ ਜ਼ਹਿਰਾਂ ਪਾ ਕੇ ਕੈਮੀਕਲ ਪਾ ਕੇ ਜ਼ਹਿਰ ਬਣਾ ਕੇ ਸਾਨੂੰ ਮਾਰੇਗਾ ਧਰਤੀ ਹਟੋ ਮੁਕਦਾ ਚ ਰਹਿ ਜਾ ਆਓ ਯਾਰ ਐ ਅਸੀਂ ਨਖਿੱਧ ਹੋ ਕੇ ਅਵੇਸਲੇ ਹੋ ਕੇ ਸੁੱਤੇ ਪਏ ਆ ਘਰਾਂ ਦੇ ਵਿੱਚ ਸੋ ਮੇਰਾ ਵੀਰੇ ਦੋ ਤਿੰਨ ਮੇਰੇ ਸਨੇਹ ਆ ਇੱਕ ਮੇਰਾ ਸਨੇਹ ਹੋਰ ਆ ਆ ਦਿਨਾਂ ਚ ਗਰਮੀ ਬਹੁਤ ਆ ਬਾਈ ਪੰਛੀਆਂ ਨੂੰ ਪਾਣੀ ਪੋਣੀ ਰੱਖ ਦਿਆ ਕਰੋ ਦਰਖਤ ਵੱਤ ਤੋਂ ਵੱਤ ਸੁੱਕ ਰਹੇ ਆ ਪਾਣੀ ਵੱਤ ਤੋਂ ਵੱਤ ਦਿਓ ਇਹਨਾਂ ਦਿਨਾਂ ਚ ਲੋੜ ਆ ਨੌਜਵਾਨੋ ਤੁਹਾਨੂੰ ਪੀਲ ਆ ਪਿੰਡਾਂ ਦੇ ਕੋਈ ਸਾਂਝੀਆਂ ਥਾਵਾਂ ਤੇ ਕੋਈ ਬੇਲੀਆਂ ਥਾਵਾਂ ਪੰਗਿਆਂ ਰੁੱਖ ਵੀ ਲਾ ਦਿਓ ਤੇ ਜੇ ਕੋਈ ਰੁੱਖ ਖੜੇ ਆ ਛੋਟੇ ਬੂਟੇ ਖੜੇ ਆ ਉਹਨਾਂ ਨੂੰ ਪਾਣੀ ਵੀ ਦੇ ਦਿਓ ਇਹੀ ਸਾਡਾ ਅਸਲ ਧਰਤੀ ਮਾਂ ਨੂੰ ਜਿਹੜਾ ਦਿਹਾੜਾ ਪਤਾ ਹੀ ਮਨਾ ਸਕਦਾ ਜੇ ਅਸੀਂ ਆਪਣੀ ਧਰਤੀ ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ ਜੇ ਅਸੀਂ ਗੱਲਾਂ 'ਚ ਕੱਲੀਆਂ ਟਿੱਪਣੀਆਂ ਕਰ ਦੇਣੀਆਂ ਬਾਈ ਬਹੁਤ ਵਧੀਆ ਬਾਈ ਚੰਗਾ ਉਹਨਾਂ ਗੱਲਾਂ ਨਾਲ ਵੀ ਅਸਰ ਨਹੀਂ ਹੋਣਾ ਅਮਲੀ ਰੂਪ ਚ ਜਾਮਾ ਆਪਣਾ ਇਹਨੂੰ ਅਮਲੀ ਜਾਮਾ ਬਣਾਉਣਾ ਪੈਣਾ ਜੇ ਅਸੀਂ ਆਪਣੀਆਂ ਬਾਕੀ ਆਉਣ ਵਾਲੇ ਜਵਾਕਾਂ ਦੇ ਭਵਿੱਖ ਨੂੰ ਆਪਣੀਆਂ نسلਾਂ ਨੂੰ ਇਹ ਸੱਭਿਆਤਨ ਸੱਭਿਆਤਾਂ ਮਰੀਆਂ ਨੇ ਜਦੋਂ ਪਾਣੀ ਮੁੱਕਿਆ ਹੜੱਪਾ ਮੰਜ ਦੌੜੋ ਸਾਡਾ ਵੀ ਮੁੱਕਦਾ ਜਾਂਦਾ ਆਓ ਯਾਰ ਅੱਜ ਹੀ ਗੌਰ ਕਰ ਲੀਏ ਵਿਚਾਰ ਕਰ ਜੇ ਨਿਕਲੋ ਮੇਰਾ ਵੀਰ ਘਰਾਂ ਤੋਂ ਤੇ ਇਹ ਵਿਚਾਰ ਇੱਕ ਚਰਚਾ ਪੂਰੇ ਪੰਜਾਬ ਛੜਨੀ ਚਾਹੀਦੀ ਹੈ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਜਿੰਨੇ ਵੱਧ ਵੱਧ ਪ੍ਰਾਲੇ ਕੋਈ ਮਾੜਾ ਮੋਟਾ ਪਾਣੀ ਡੋਲ ਰਿਹਾ ਅੱਜ ਦੋ ਟੌਕੇ ਪਿਸ਼ਾਬ ਕਰਦੇ ਆਂ ਉਧਰ ਕਹਨੇ ਜਾ ਕੇ ਵੀਲਟਰ ਪਾਣੀ ਡੋਲਦਨੇ ਗਰੇਜ ਕਰਿਆ ਕਰੋ ਬਾਹਰ ਖੜ ਕੇ ਪਿਸ਼ਾਬ ਕਰ ਲੈ ਕਰੋ ਕਿਤੇ ਹੋਰ ਡੁੱਲੀ ਜਾਂਦਾ ਕੋਈ ਟੁੱਟੀ ਲੀਕ ਆ ਕੋਈ ਹੋਰ ਕੋਈ ਪਾਣੀ ਟੁੱਟੀ ਖੁੱਲੀ ਪਈ ਆ ਰੋਕੋ ਟੋਕੋ ਲੋਕਾਂ ਨੇ ਵੀ ਪਾਣੀ ਦੀ ਕਿੰਨੀ ਬਰਬਾਦੀ ਕਰਦਾ ਬੂੰਦ ਬੂੰਦ ਸਹਾਈ ਹੈ ਪੁੱਛੋ ਕਿਸੇ ਪਿਆਸੇ ਨੂੰ ਜੇ ਦੋ ਬੂੰਦਾਂ ਪਾਣੀ ਦੀਆਂ ਮਿਲ ਜਾਣ ਉਹਨੂੰ ਬੁੱਲ ਗੱਲੇ ਕਰਨ ਲਈ ਕਿ ਪਾਣੀ ਦੀ ਕੀਮਤ ਕੀ ਐਵੇਂ ਨਹੀਂ ਗੁਰੂਆਂ ਨੇ ਕਿਹਾ ਪਹਿਲਾ ਪਾਣੀ ਜਿਉ ਹੈ ਜਿ ਤਰਿਆ ਸਭ ਕੋਏ ਪਵਨ ਗੁਰੂ ਪਾਣੀ ਤਾ ਮਾਤਾ ਤਰਤ ਮਾਤ ਆਉ ਆਪਾਂ ਉਹ ਗਰਮਾਣੀ ਉਹ ਗੁਰੂਆਂ ਦੇ ਸਨੇਹੇ ਨੂੰ ਅਸਲੀ ਰੂਪ ਦੇ ਵਿੱਚ ਲਾਗੂ ਕਰੀਏ